ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਪਰੰਤੂ ਉਹਨਾਂ ਨੂੰ ਛੱਡ ਨਹੀਂ ਰਹੇ। 92 ਐਮਐਲਏ ਬਣਾ ਕੇ ਇਹ ਆਮ ਆਦਮੀ ਦੀ ਸਰਕਾਰ ਬਣਾਈ ਸੀ। ਜੋ ਪੰਜਾਬ ਨੂੰ ਆਸਾਂ ਸੀ, ਉਸ ਤੇ 1% ਵੀ ਇਹ ਪੂਰਾ ਨਹੀਂ ਉਤਰੇ। ਕਿ ਇੱਕ ਇਹਨਾਂ ਦਾ ਨਿਸ਼ਾਨਾ, ਇਹਨਾਂ ਦੀ ਪ੍ਰਾਪਤੀ ਹੈ ਕਿ ਇਹ ਪੰਜਾਬ ਨੂੰ ਕਰਜ਼ਾਈ ਕਰ ਰਹੇ ਹੈ। ਵੀ ਕਿਤੇ 2027 ਦਾ ਜਿਹੜਾ ਆ ਰਿਹਾ ਸਮਾਂ, ਉੱਥੇ ਨਾ ਧੋਖਾ ਖਾ ਜਿਓ। ਕੌਮੀ ਇਨਸਾਫ ਮੋਰਚੇ ਦੀ ਪਹਿਲੀ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅਸੀਂ ਤਾਂ ਇੱਥੇ ਤੱਕ ਕਹਿੰਦੇ ਹਾਂ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ, ਸਖਤ ਕਾਨੂੰਨ ਬਣਨਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਨਾ ਚਾਹੀਦਾ। ਸੋ ਇਸ ਕਰਕੇ ਸਰਕਾਰ ਜੋ ਇਹਨਾਂ ਦੀ ਡਿਊਟੀ ਬਣਦੀ ਤੇ ਉਹ ਕਰਨੀ।
ਸੋ ਜਿੱਥੇ ਪੰਜਾਬ ਦੇ ਅੰਦਰ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਅੱਗ ਉੱਠ ਰਹੀ ਹੈ, ਹਨੇਰੀ ਉੱਠ ਰਹੀ ਹੈ, ਉੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਜਿਹੜਾ ਇਹ ਫੀਲਡ ਦੇ ਵਿੱਚ ਤਕੜਾ ਹੋ ਰਿਹਾ। ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਬਹੁਤ ਭਾਰਾ ਪੈਣਾ, ਜਿਵੇਂ ਬਾਪੂ ਜੀ ਨੇ ਕਿਹਾ 2027 ਆ ਰਿਹਾ।
chardikla time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਤੇ ਬੇਅਦਬੀ ਕਾਨੂੰਨ ਨੂੰ ਲੈ ਕੇ, ਕਿਉਂਕਿ ਲਗਾਤਾਰ ਜਿਹੜੀਆਂ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ, ਤਾਂ ਉਸ ਨੂੰ ਰੋਕਣ ਦੇ ਲਈ ਤੇ ਸਖਤ ਕਾਨੂੰਨ ਬਣਾਉਣ ਦੇ ਲਈ ਜਿਹੜਾ ਸਮੂਹ ਜਥੇਬੰਦੀਆਂ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਇਕੱਤਰਤਾ ਕੀਤੀ ਗਈ ਹੈ। ਸੋ ਅੱਗੇ ਕੀ ਪਲਾਨ ਹੈ? ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਦਈਏ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨੌਵੀਂ ਪਾਤਸ਼ਾਹੀ ਦਾ ਸਥਾਨ ਹੈ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਤੇ ਸਮੁੱਚੀ ਜਿਹੜੀ ਜਥੇਬੰਦੀ ਹੈ ਤੇ ਹੋਰ ਜਥੇਬੰਦੀਆਂ ਵੱਲੋਂ ਜਿਹੜਾ ਖਾਸ ਤੌਰ ਤੇ ਅੱਜ ਇਕੱਤਰਤਾ ਕੀਤੀ ਗਈ ਹੈ। ਤਾਂ ਕੀ ਗੱਲਬਾਤ ਹੋਈ ਹੈ, ਕੀ ਰੂਪਰੇਖਾ ਤਿਆਰ ਕੀਤੀ ਗਈ ਹੈ? ਸੋ ਅਸੀਂ ਸਭ ਤੋਂ ਪਹਿਲਾਂ ਖਾਸ ਤੌਰ ਤੇ ਬਾਪੂ ਗੁਰਚਰਨ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਪੂਰਾ ਮਾਮਲਾ ਕੀ ਹੈ? ਤੁਸੀਂ ਸਾਰੇ ਕਿਸਾਨ ਜਥੇਬੰਦੀਆਂ ਵੀ ਇਕੱਠੀਆਂ ਹੋਈਆਂ ਨੇ, ਸਿੱਖ ਜਥੇਬੰਦੀਆਂ ਵੀ ਨੇ, ਧਾਰਮਿਕ ਸ਼ਖਸੀਅਤਾਂ ਵੀ ਨੇ, ਅੱਜ ਕੀ ਪਲਾਨ ਕੀ ਤਿਆਰ ਕੀਤਾ ਹੈ?
ਕੌਮੀ ਮੁੱਦਿਆਂ ਨੂੰ ਲੈ ਕੇ 7 ਜਨਵਰੀ 2023 ਤੋਂ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ, ਸਰਕਾਰਾਂ ਉਹਨਾਂ ਤੇ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਜਿਹੜੇ ਮੇਨ ਮੁੱਦੇ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦਾ, ਤੇ ਦੂਜਾ ਸਾਡਾ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਪਰੰਤੂ ਉਹਨਾਂ ਨੂੰ ਛੱਡ ਨਹੀਂ ਰਹੇ। ਜਿੱਥੇ ਸਰਕਾਰਾਂ ਸਾਡੇ ਨਾਲ ਵਿਤਕਰਾ ਕਰ ਰਹੀਆਂ, ਉੱਥੇ ਨਿਆਂਪਾਲਿਕਾ ਵੀ ਕਰ ਰਹੀ ਹੈ। ਸੋ ਸਮੇਂ-ਸਮੇਂ ਤੇ ਕੌਮੀ ਇਨਸਾਫ ਮੋਰਚੇ ਵੱਲੋਂ ਪ੍ਰੋਗਰਾਮ ਦਿੱਤੇ ਗਏ। ਅੱਜ ਜ਼ਿਲ੍ਹਾ ਪਟਿਆਲਾ ਦੀ ਮੀਟਿੰਗ ਸੱਦੀ ਸੀ, ਜਿਸ 'ਚ ਕਿਸਾਨ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ, ਹੋਰ ਵੀ ਸਿਆਸੀ, ਅਕਾਲੀ ਦਲ ਅੰਮ੍ਰਿਤਸਰ ਤੋਂ ਵੀ, ਹੋਰ ਵੀ ਜਿਹੜੇ ਨੁਮਾਇੰਦੇ ਇੱਥੇ ਆਏ ਆ ਅੱਜ ਵਿਚਾਰ ਕਰਨ ਵਾਸਤੇ, ਕਿਉਂਕਿ ਕੌਮੀ ਇਨਸਾਫ ਮੋਰਚੇ ਵੱਲੋਂ 4 ਅਗਸਤ ਦਾ ਤੇ 15 ਅਗਸਤ ਦਾ ਦੋ ਪ੍ਰੋਗਰਾਮ ਦਏ ਗਏ। ਜਿਹੜਾ 4 ਅਗਸਤ ਦਾ ਪ੍ਰੋਗਰਾਮ ਹੈ, ਉਹ ਹੈ ਵੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਸੀਂ ਜਿਹੜੇ ਇਸ ਸਿਸਟਮ ਦੀ ਅਗਵਾਈ ਕਰਦੇ ਆ, ਭਾਵੇਂ ਸਟੇਟ ਦੀ ਕਰ ਰਿਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤੇ ਇਸੇ ਤਰ੍ਹਾਂ ਜਿਹੜਾ ਦੇਸ਼ ਦੀ ਅਗਵਾਈ ਕਰ ਰਿਹਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੇ, ਕਿਉਂਕਿ ਉਹ ਸਾਨੂੰ ਇਨਸਾਫ ਦੇਣ ਵਾਸਤੇ ਤਿਆਰ ਨਹੀਂ, ਇਸ ਲਈ ਅਸੀਂ ਰੋਸ ਵਜੋਂ ਉਹਨਾਂ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੁਤਲੇ ਸਾੜਨੇ ਆ। ਅੱਜ ਪਟਿਆਲੇ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ। ਸੋ ਪਟਿਆਲੇ ਜ਼ਿਲ੍ਹੇ ਦੇ ਸਮੂਹ ਨਾਨਕ ਨਿਆਮ ਲੇਵਾ, ਜਿਹੜਾ ਵੀ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦਾ, ਅਸੀਂ ਉਹਨਾਂ ਨੂੰ ਅੱਜ ਬੇਨਤੀ ਕਰਦੇ ਹਾਂ ਕਿ 4 ਅਗਸਤ ਨੂੰ ਤਕਰੀਬਨ 10 ਵਜੇ, ਜੇ ਮੌਸਮ ਸਾਫ਼ ਹੈ ਤਾਂ ਨੇੜੇ ਹੀ ਇਹ ਪੁੱਡਾ ਗਰਾਊਂਡ ਹੈ, ਉੱਥੇ ਇਕੱਠੇ ਹੋਣਾ। ਉੱਥੇ ਤੋਂ ਇਕੱਠੇ ਹੋ ਕੇ ਉਹਨਾਂ ਦੇ ਪੁਤਲੇ ਲੈ ਕੇ ਅਸੀਂ ਮਿੰਨੀ ਸੈਕਟਰੀਏਟ ਜਾਣਾ, ਡੀਸੀ ਦੇ ਦਫ਼ਤਰ ਅੱਗੇ ਉਹ ਪੁਤਲੇ ਸਾੜਨੇ ਆ। ਸੋ ਇਹ ਦੋ ਪ੍ਰੋਗਰਾਮ ਉਲੀਕੇ ਗਏ ਆ। ਉਸ ਤੋਂ ਬਾਅਦ 15 ਅਗਸਤ ਦਾ ਜਿਹੜਾ ਪ੍ਰੋਗਰਾਮ ਹੈ, ਉਹ ਕੌਮੀ ਇਨਸਾਫ ਮੋਰਚੇ ਵਿੱਚ ਬਹੁਤ ਵੱਡਾ ਇਕੱਠ ਰੱਖਿਆ ਗਿਆ। ਸੋ ਜਿੱਥੇ ਅਸੀਂ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਉੱਥੇ ਦੇਸ਼ ਵਿਦੇਸ਼ ਦੇ ਉਹਨਾਂ ਨੂੰ ਜਿਹੜੇ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਕਿ ਇੱਥੇ ਆਪਣੇ ਸਨੇਹੀਆਂ ਨੂੰ, ਮਿੱਤਰਾਂ ਨੂੰ ਸੁਨੇਹੇ ਲਾ ਕੇ ਉਸ ਜਿਹੜਾ 15 ਅਗਸਤ ਦਾ ਮੋਰਚੇ 'ਚ ਰੱਖਿਆ ਗਿਆ ਪ੍ਰੋਗਰਾਮ, ਉੱਥੇ ਵੱਧ ਤੋਂ ਵੱਧ ਇਕੱਠ ਕਰਨਾ, ਤਾਂ ਕਿ ਜਿਹੜੀ ਸਰਕਾਰਾਂ ਇਹਨਾਂ ਦੇ ਕੰਨ ਖੁੱਲ੍ਹਣ ਤੇ ਸਾਨੂੰ ਇਹਨਾਂ 'ਤੇ ਇਨਸਾਫ ਦੇਣ।
ਬਾਪੂ ਜੀ, ਕੀ ਲੱਗਦਾ, ਕਿਉਂਕਿ ਪਿਛਲੇ ਲੰਬਾ ਸਮਾਂ ਹੋ ਗਿਆ ਪ੍ਰਦਰਸ਼ਨ ਵੀ ਚੱਲ ਰਿਹਾ, ਕੇਂਦਰ ਸਰਕਾਰ ਵੀ ਜਿਹੜਾ ਟਸ ਤੋਂ ਮਸ ਨਹੀਂ ਹੋ ਰਹੀ, ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਬਿਆਨ ਦਿੰਦੀ ਹੈ, ਪਰ ਰੇੜਕਾ ਕਿੱਥੇ ਅੜਿਆ ਹੋਇਆ? ਕਿਉਂ ਨਹੀਂ ਜਿਹੜਾ ਬੰਦੀ ਸਿੰਘਾਂ ਨੂੰ ਲੈ ਕੇ ਵੀ ਕੋਈ ਜਿਹੜਾ ਸੁਚੱਜਾ ਜਿਹੜਾ ਕਦਮ ਚੁੱਕਿਆ ਜਾਂਦਾ?
ਦੇਖੋ, ਜਿਹੜਾ ਇਹ ਰੇੜਕੇ ਦੀ ਗੱਲ ਕਰ ਰਹੇ ਹਾਂ ਵੀ ਜਦੋਂ ਕੋਈ ਸਰਕਾਰ ਤੋਂ ਬਾਹਰ ਹੁੰਦੀ ਹੈ ਧਿਰ, ਉਸ ਮੁੱਦੇ ਦੀ ਗੱਲ ਕਰਦੀ ਹੈ, ਕਿਉਂਕਿ ਅਕਾਲੀ ਦਲ ਦੀ ਵੀ ਸਰਕਾਰਾਂ ਬਣੀਆਂ, ਉਸ ਟਾਈਮ ਵੀ ਬੰਦੀ ਸਿੰਘਾਂ ਦਾ ਮੁੱਦਾ, ਪਰੰਤੂ ਸਰਕਾਰ ਨੇ ਕੋਈ ਉਸ ਪਾਸੇ ਧਿਆਨ ਨਹੀਂ ਦਿੱਤਾ। ਜਿਹੜੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ, ਜਦੋਂ ਬਾਪੂ ਸੂਰਤ ਸਿੰਘ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਕਰਿਆ ਸੀ, ਇਹ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਕੋਲ ਜਾਂਦਾ ਰਿਹਾ, ਉੱਥੇ ਵਾਅਦੇ ਕਰਦਾ ਰਿਹਾ ਕਿ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਗਈਆਂ, ਸਰਕਾਰਾਂ ਕਿਉਂ ਨਹੀਂ ਛੱਡ ਰਹੀਆਂ?
ਸੋ ਬਹੁਤ ਵੱਡਾ ਧੱਕਾ ਕਰ ਰਹੀਆਂ, ਪਰੰਤੂ ਅੱਜ ਉਹ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਹੈ। ਜਦੋਂ ਪਤਾ ਨਹੀਂ ਤਾਂ ਕੀ ਕਿਹੜੀ ਇਹਨਾਂ ਸਰਕਾਰਾਂ ਨੂੰ ਚਲਾਉਂਦੀ ਹੈ, ਕਿਉਂਕਿ ਜਿੱਡੀ ਵੱਡੀ ਗਿਣਤੀ 'ਚ 92 MLA ਬਣਾ ਕੇ ਇਹ ਆਮ ਆਦਮੀ ਦੀ ਸਰਕਾਰ ਬਣਾਈ ਸੀ, ਜੋ ਪੰਜਾਬ ਨੂੰ ਆਸਾਂ ਸੀ ਉਸ 'ਤੇ 1% ਵੀ ਇਹ ਪੂਰਾ ਨਹੀਂ ਉਤਰੇ। ਜਿਸ ਤਰ੍ਹਾਂ ਪਿਛਲੇ ਦਿਨੀ ਕਿਸਾਨਾਂ ਨਾਲ ਜਿਹੜੇ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਸੀ, ਉਹਨਾਂ 'ਤੇ ਤਸ਼ੱਦਦ ਢਾਇਆ ਇਹਨਾਂ ਨੇ, ਜ਼ੁਲਮ ਕਰਿਆ, ਉਹ ਵੀ ਇੱਕ ਨਿੰਦਣਯੋਗ ਯੋਗ ਹੈ। ਸੋ ਇਸ ਤਰ੍ਹਾਂ ਕਰਕੇ ਹੋਰ ਬਹੁਤ ਸਾਰੇ ਪੰਜਾਬ ਦੇ ਮੁੱਦੇ ਹੈ ਜਿਨ੍ਹਾਂ ਨੂੰ ਇਹ ਅਣਦੇਖਿਆ ਕਰ ਰਹੀਆਂ, ਭਾਵੇਂ ਪਾਣੀਆਂ ਦਾ ਮਸਲਾ, ਭਾਖੜਾ ਡੈਮ ਦਾ ਮਸਲਾ, ਚੰਡੀਗੜ੍ਹ ਦਾ ਮਸਲਾ, ਇੱਥੇ ਤੱਕ ਕਿ ਮੈਂ ਤਾਂ ਕਹਾਂਗਾ ਇੱਕ ਇੱਕ ਇਹਨਾਂ ਦਾ ਨਿਸ਼ਾਨਾ, ਇਹਨਾਂ ਦੀ ਪ੍ਰਾਪਤੀ ਹੈ ਕਿ ਇਹ ਪੰਜਾਬ ਨੂੰ ਕਰਜ਼ਾਈ ਕਰ ਰਹੇ ਹੈ। ਜਿਸ ਤਰ੍ਹਾਂ ਹੁਣ ਪਿੱਛੇ 85 ਕਰੋੜ, 8500 ਕਰੋੜ ਰੁਪਈਏ ਦਾ ਕਰਜ਼ਾ ਲਿਆ। ਦੇਖੋ ਅੱਜ ਪੰਜਾਬ ਦੇ ਹਾਲਾਤ ਕੀ ਬਣਦੇ ਜਾ ਰਹੇ ਹੈ। ਸਾਡਾ ਨੌਜਵਾਨ ਵਿਦੇਸ਼ਾਂ ਜਾ ਰਿਹਾ, ਉੱਥੇ ਮਜ਼ਦੂਰੀ ਕਰਨ ਵਾਸਤੇ ਮਜਬੂਰ ਹੈ। ਸੋ ਇਸ ਕਰਕੇ ਇਹ ਹਰ ਫਰੰਟ 'ਤੇ ਫੇਲ ਹੋਈ ਹੈ। ਜਿੱਥੇ ਅਸੀਂ ਇਹਨਾਂ ਪ੍ਰੋਗਰਾਮਾਂ 'ਤੇ ਪਹਿਰਾ ਦੇਣਾ, ਉੱਥੇ ਸੰਗਤਾਂ ਨੂੰ, ਅਸੀਂ ਪੰਜਾਬ ਦੇ ਵਾਸੀਆਂ ਨੂੰ ਜਾਗਰੂਕ ਵੀ ਕਰਨਾ ਵੀ ਕਿਤੇ 2027 ਦਾ ਜਿਹੜਾ ਆ ਰਿਹਾ ਸਮਾਂ, ਉੱਥੇ ਨਾ ਧੋਖਾ ਖਾ ਜਿਓ। ਜਿਸ ਤਰ੍ਹਾਂ ਇਹਨਾਂ ਦੇ ਝੂਠੇ ਵਾਅਦਿਆਂ 'ਚ ਪਿੱਛੇ ਆ ਕੇ ਇਹਨਾਂ ਨੂੰ ਜਿਤਾ ਕੇ ਭੇਜਿਆ, ਇਹ ਉਹਨਾਂ 'ਤੇ 1% ਵੀ ਪੂਰੇ ਨਹੀਂ ਉਤਰੇ। ਸੋ ਇਸ
ਪਰ ਬਾਪੂ ਜੀ, ਬੇਅਦਬੀਆਂ ਦੇ ਇਸ਼ੂ ਨੂੰ ਲੈ ਕੇ ਸਰਕਾਰ ਕਾਨੂੰਨ ਬਣਾ ਰਹੀ ਹੈ, ਕਹਿੰਦੇ ਅਸੀਂ ਲੋਕਾਂ ਦੀ ਰਾਏ ਵੀ ਲੈ ਰਹੇ ਹਾਂ। ਕਿ ਤੁਹਾਡੇ ਕਿਸੇ ਤੋਂ ਰਾਏ ਲਈ ਗਈ ਹੈ? ਕਹਿੰਦੇ ਅਸੀਂ ਰਾਏ ਦੇ ਨਾਲ ਜਿਹੜਾ ਕਾਨੂੰਨ ਸਖਤ ਤੋਂ ਸਖਤ ਕਾਨੂੰਨ ਬਣਾਵਾਂਗੇ ਤਾਂ ਜੋ ਕੋਈ ਅਜਿਹੀ ਹਰਕਤ ਨਾ ਕਰ ਸਕੇ।
ਕੌਮੀ ਇਨਸਾਫ ਮੋਰਚੇ ਦੀ ਪਹਿਲੀ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅਸੀਂ ਤਾਂ ਇੱਥੇ ਤੱਕ ਕਹਿੰਦੇ ਹਾਂ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ ਸਖਤ ਕਾਨੂੰਨ ਬਣਨਾ ਚਾਹੀਦਾ, ਪਰੰਤੂ ਅੱਜ ਤੱਕ ਕੋਈ ਸਲਾਹ ਨਹੀਂ ਲਈ ਗਈ, ਸਾਡੀ ਗੱਲ ਨਹੀਂ ਸੁਣੀ ਗਈ। ਸੋ ਜਿਸ ਤਰ੍ਹਾਂ ਇਹ ਹੁਣ ਇੱਕ ਲੈ ਕੇ ਆਏ ਹੈ, ਇਹ ਵੀ ਇੱਕ ਖਾਨਾ ਪੂਰਤੀ ਕਰ ਰਹੇ ਹੈ ਕਿ 6 ਮਹੀਨੇ ਦਾ ਇਹਨਾਂ ਨੇ ਸਮਾਂ ਦਿੱਤਾ, ਉਸ ਤੋਂ ਬਾਅਦ ਉਹਨਾਂ ਦੀ ਰਿਪੋਰਟ ਇਹਨਾਂ ਨੇ ਉਹ ਕਰਨੀ ਹੈ, ਰਿਪੋਰਟ ਪੇਸ਼ ਕਰਨੀ ਹੈ ਸਰਕਾਰ ਨੇ, ਉਸ ਤੋਂ ਬਾਅਦ ਕੋਈ ਬਿੱਲ ਜਿਹੜਾ ਪੇਸ਼ ਕਰਨਾ ਉਹ। ਇਸ ਕਰਕੇ ਇੱਕ ਖਾਨਾ ਪੂਰਤੀ, ਇੱਕ ਲੋਕਾਂ ਨੂੰ ਲੁਭਾਉਣ ਵਾਲਾ ਹੀ ਇਹ ਕੰਮ ਕਰਿਆ ਇਹਨਾਂ ਨੇ। ਇਸ 'ਤੇ ਵੀ ਇਹ ਸਰਕਾਰ ਉਹ ਨਹੀਂ, ਕਿਉਂਕਿ ਸਮਾਣੇ 'ਚ ਵੀ 400 ਫੁੱਟ ਟਾਵਰ 'ਤੇ ਬੈਠਿਆ ਭਾਈ ਗੁਰਜੀਤ ਸਿੰਘ ਖਾਲਸਾ, ਜਿਹਦੀ ਵੀ ਮੰਗ ਹੈ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਕਾਨੂੰਨ, ਸਖਤ ਕਾਨੂੰਨ ਬਣਨਾ ਚਾਹੀਦਾ। ਸੋ ਇਸ ਕਰਕੇ ਸਰਕਾਰ ਜੋ ਇਹਨਾਂ ਦੀ ਡਿਊਟੀ ਬਣਦੀ ਤੇ ਉਹ ਕਰ ਨਹੀਂ ਰਹੀ।
ਕਿਸਾਨਾਂ ਵੱਲੋਂ ਕਿੱਦਾਂ ਦਾ ਜਿਹੜਾ ਰੁਖ ਅਪਣਾਇਆ ਜਾਵੇਗਾ, ਕਿਵੇਂ ਸਾਥ ਦਿੱਤਾ ਜਾਵੇਗਾ? ਪੂਰੇ ਪੰਜਾਬ ਦੀ ਗੱਲ ਕੀਤੀ ਹੈ, ਬੇਸ਼ੱਕ ਬਹੁਤ ਜਥੇਬੰਦੀਆਂ ਨੇ, ਤੁਹਾਡੇ ਵੱਲੋਂ ਕਿਸ ਤਰ੍ਹਾਂ ਜਿਹੜਾ ਇਸ ਮਸਲੇ ਨੂੰ ਲੈ ਕੇ?
ਦੇਖੋ, ਦੋ ਚੀਜ਼ਾਂ ਤੁਸੀਂ ਦੇਖਣ ਨੂੰ ਮਿਲਣਗੀਆਂ। ਨੰਬਰ 1, 2.5 ਸਾਲਾਂ ਦਾ ਪੀਰੀਅਡ ਬੀਤ ਚੁੱਕਿਆ। ਪਿਛਲੇ 6 ਮਹੀਨਿਆਂ ਤੋਂ ਕੌਮੀ ਇਨਸਾਫ ਮੋਰਚਾ ਜਿੱਥੇ ਮੋਹਾਲੀ ਤੇ ਲਗਾਤਾਰ ਚੱਲ ਰਿਹਾ, ਉੱਥੇ ਇਹਨੇ ਪਿੰਡਾਂ ਵੱਲ ਤੇ ਸ਼ਹਿਰਾਂ ਤੇ ਕਸਬਿਆਂ ਵੱਲ ਦੀ ਰੁਖ ਕੀਤਾ ਹੋਇਆ। ਮਈ ਦੇ ਵਿੱਚ ਸਾਰੀਆਂ ਤਹਿਸੀਲਾਂ ਦੇ ਉੱਤੇ ਚੇਤਾਵਨੀ ਪੱਤਰ ਭੇਜੇ ਗਏ ਨੇ ਰਾਸ਼ਟਰਪਤੀ ਨੂੰ, ਗਵਰਨਰ ਨੂੰ। ਹੁਣ ਜ਼ਿਲ੍ਹਿਆਂ ਦੇ ਉੱਤੇ ਆ 4 ਤਰੀਕ ਨੂੰ ਪੁਤਲੇ ਸਾੜੇ ਜਾ ਰਹੇ ਨੇ, ਜਿਵੇਂ ਬਾਪੂ ਜੀ ਨੇ ਦੱਸਿਆ। 15 ਤਰੀਕ ਨੂੰ ਫਿਰ ਜ਼ਿਲ੍ਹਿਆਂ ਤੋਂ, ਤਹਿਸੀਲਾਂ ਤੋਂ, ਪਿੰਡਾਂ ਤੋਂ ਇਕੱਠ ਹੈ ਜਿਹੜਾ ਵੱਡਾ ਉੱਥੇ ਹੋਊਗਾ। ਇਹਦੇ ਵਿੱਚ ਦੂਜਾ ਜਿਹੜਾ ਚੇਂਜਸ ਨੇ ਉਹ ਹੈ ਕਿ ਕਿਸਾਨ ਜਥੇਬੰਦੀਆਂ ਇੱਕ ਇੱਕ ਕਰਕੇ ਵੱਡੀ ਗਿਣਤੀ ਸ਼ਾਮਲ ਹੋ ਰਹੀਆਂ ਨੇ। ਜਿਹੜੀ 22 ਜੁਲਾਈ ਨੂੰ ਮੀਟਿੰਗ, ਹੁਣੇ 22 ਜੁਲਾਈ ਨੂੰ ਮੀਟਿੰਗ ਜਿਹੜੀ ਹੋਈ ਆ, ਉਹਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਜਥੇ, ਅੱਜ ਤੁਸੀਂ ਇੱਥੇ ਵੀ ਦੇਖੋਗੇ ਸਿੱਧੂਪੁਰ ਜਥੇਬੰਦੀ, BKU ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਸਾਡੇ ਬਹਿਰੂ ਸਾਹਿਬ ਦੀ ਜਥੇਬੰਦੀ, ਇਹ ਸਾਰੀਆਂ ਜਥੇਬੰਦੀਆਂ ਜ਼ਿਲ੍ਹੇ 'ਚ ਵੀ ਸ਼ਾਮਲ ਨੇ, ਹੋਰ ਵੀ ਜਥੇਬੰਦੀਆਂ ਹੈਗੀਆਂ ਨੇ। ਸੋ ਜਿੱਥੇ ਪੰਜਾਬ ਦੇ ਅੰਦਰ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਅੱਗ ਉੱਠ ਰਹੀ ਹੈ, ਹਨੇਰੀ ਉੱਠ ਰਹੀ ਹੈ, ਉੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਜਿਹੜਾ ਇਹ ਫੀਲਡ ਦੇ ਵਿੱਚ ਤਕੜਾ ਹੋ ਰਿਹਾ ਔਰ ਹੌਲੀ ਹੌਲੀ ਇਹਦੀ ਜਿਹੜੀ ਹਨੇਰੀ ਆ ਜਾਂ ਕਹਿ ਲਓ ਜਿਹੜਾ ਇਹ ਵਾਵਰੋਲਾ ਬਣ ਰਿਹਾ, ਇਹ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਬਹੁਤ ਭਾਰਾ ਪੈਣਾ। ਜਿਵੇਂ ਬਾਪੂ ਜੀ ਨੇ ਕਿਹਾ 2027 ਆ ਰਿਹਾ, 2027 ਤੋਂ ਪਹਿਲਾਂ ਪਹਿਲਾਂ ਸਾਡੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਵੀ ਆ ਰਿਹਾ। ਇਹਦੇ ਵਿੱਚ ਅਸੀਂ ਜ਼ੋਰ ਲਾ ਰਹੇ ਹਾਂ ਕਿ ਐਡੀ ਤਾਕਤ ਫੜ ਜੇ ਮੋਰਚਾ ਇਹ ਕਿ ਸਰਕਾਰਾਂ ਦੀ ਕਮਜ਼ੋਰੀ ਬਣ ਜੇ ਤੇ ਸਾਡੇ ਜਿਹੜੇ ਬੰਦੀ ਸਿੰਘ ਨੇ ਉਹ ਬਾਹਰ ਆ ਜਾਣ ਤੇ ਨਾਲ ਹੀ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਬੇਅਦਬੀਆਂ ਵਾਸਤੇ ਸਖਤ ਕਾਨੂੰਨ ਬਣ ਜੇ। ਕਾਨੂੰਨ ਪਹਿਲਾਂ ਵੀ ਸਰਕਾਰਾਂ ਨੇ ਫਾਰਮੈਲਿਟੀਆਂ ਕੀਤੀਆਂ ਸੀ, ਲੇਕਿਨ ਇਹ ਬਕਾਇਦਾ ਸਿੱਖ ਬੁੱਧੀਜੀਵੀਆਂ ਨਾਲ ਚਰਚਾ ਕਰਕੇ, ਪੰਥਕ ਸ਼ਖਸੀਅਤਾਂ ਨਾਲ ਚਰਚਾ ਕਰਕੇ ਅਗਰ ਕੋਈ ਕਾਨੂੰਨ ਬਣਾਇਆ ਜਾਵੇ ਤਾਂ ਉਹਨੂੰ ਅਸੀਂ welcome ਕਰਾਂਗੇ। ਲੇਕਿਨ ਕੋਈ ਇਸ ਜਿਹੜੇ ਕਿ ਕੋਈ ਇਹਨਾਂ ਨੇ ਸਿਰਫ ਵੀ ਅਸੀਂ ਬਿੱਲ ਲਿਆਂਦਾ, ਬਿੱਲ ਲਿਆਂਦਾ, ਉਹਦੇ 'ਚ ਠੋਸ ਚੀਜ਼ਾਂ ਨਾ ਹੋਣ, ਉਹਦੇ ਕੋਈ ਅਸੀਂ ਉਹਨੂੰ welcome ਨਹੀਂ ਕਰਾਂਗੇ। ਫਾਈਨਲੀ ਮੈਂ ਕਹਿਣਾ ਚਾਹੁੰਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ, ਬੇਅਦਬੀਆਂ ਨੂੰ ਰੋਕਣ ਵਾਲੇ ਕਾਨੂੰਨ ਵਾਲਾ ਮੋਰਚਾ ਜਿਹੜਾ, ਇਹ ਹੌਲੀ ਹੌਲੀ ਇਹ ਸੁਲਗ ਕੇ ਭਾਂਬੜ ਵੱਲ ਬਣਨ ਜਾ ਰਿਹਾ ਔਰ ਇਹਦੀ ਜਿਹੜੀ ਸੇਕ ਹੈ ਇਹ ਪੰਜਾਬ ਸਰਕਾਰ ਨੂੰ ਬਹੁਤ ਭਾਰਾ ਪਊਗਾ।
ਕੀ ਲੱਗਦਾ, ਜਿਵੇਂ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਚੱਲ ਰਿਹਾ, ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਕਿ ਸਾਨੂੰ ਜਿਹੜਾ ਹੈ ਕੇਂਦਰ ਸਰਕਾਰ ਤੋਂ ਟਾਈਮ ਨਹੀਂ ਮਿਲਦਾ, ਅਕਾਲ ਤਖਤ ਦੇ ਜਥੇਦਾਰ ਨੂੰ ਕੇਂਦਰ ਸਰਕਾਰ ਟਾਈਮ ਨਹੀਂ ਦੇ ਰਹੀ, ਕੀ ਲੱਗਦਾ ਅਜਿਹਾ ਕੇਂਦਰ ਸਰਕਾਰ ਦਾ ਵਰਤਾਰਾ ਕਿ ਤੁਹਾਨੂੰ ਲੱਗਦਾ ਠੀਕ ਹੈ? ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਹੋਵੇ, ਆਗੂ ਸਾਹਿਬਾਨ ਹੋਣ, ਜਥੇਦਾਰ ਹੋਣ ਤੇ ਟਾਈਮ ਨਾ ਮਿਲੇ, ਕਿ ਸਮਝਦਾ ਕਿਤੇ ਨਾ ਕਿਤੇ ਸਿੱਖ ਕੌਮ 'ਚ ਕਮੀ ਤਾਂ ਹੈ।
ਜਿਹੜਾ ਟਾਈਮ ਨਾ ਮਿਲਣ ਦਾ ਇੰਨੀ ਵੱਡੀ ਸੰਸਥਾ ਦਾ ਮੇਨ ਕਾਰਨ ਇਹ ਹੈ ਕਿ ਇਸ ਸੰਸਥਾ ਨੇ ਆਪਣੀ ਕ੍ਰੈਡੀਬਿਲਟੀ ਗਵਾਈ ਹੈ। ਉਹਦਾ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ। 1997 ਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੀ। ਮੈਂ ਪ੍ਰਕਾਸ਼ ਸਿੰਘ ਬਾਦਲ ਦਾ ਤਾਂ ਨਾਮ ਲੈਣਾ ਵੀ ਉਹਦੇ ਅੰਡਰ ਹੀ ਸ਼੍ਰੋਮਣੀ ਕਮੇਟੀ ਚੱਲ ਰਹੀ ਹੈ, ਚਾਹੇ ਪ੍ਰਕਾਸ਼ ਸਿੰਘ ਮਰ ਗਿਆ ਤੇ ਸੁਖਬੀਰ ਸਿੰਘ ਆ ਗਿਆ।
ਉਹਨਾਂ ਦਾ ਮੈਨੀਫੈਸਟੋ ਪੜ੍ਹੋ 1997 ਦਾ, ਪਹਿਲੀ ਲਾਈਨ ਹੈ ਕਿ ਸਾਰੇ ਬੰਦੀ ਸਿੰਘ ਰਿਹਾ ਕੀਤੇ ਜਾਣਗੇ, ਕਿਉਂਕਿ ਹਵਾਰਾ ਸਾਹਿਬ ਤੇ ਹੋਰ ਸਾਰੇ ਜਿਹੜੇ ਸਾਡੇ ਪਹਿਲੇ ਬੰਦੀ ਸਿੰਘ ਨੇ ਉਹ ਉਸ ਟਾਈਮ ਅੰਦਰ ਸੀ। ਮੈਂ 97, ਕਿਉਂਕਿ 95 ਤੋਂ ਬਾਅਦ ਉਹ ਅੰਦਰ ਨੇ। ਪਹਿਲੀ ਲਾਈਨ 97 ਦੇ ਮੈਨੀਫੈਸਟੋ ਦੀ ਕਹਿੰਦੀ ਹੈ ਅਕਾਲੀ ਸਰਕਾਰ ਦੀ ਕਿ ਅਸੀਂ ਬੰਦੀ ਸਿੰਘ ਰਿਹਾ ਕਰਾਂਗੇ। ਉਸ ਤੋਂ ਬਾਅਦ ਤਿੰਨ ਸਰਕਾਰਾਂ ਤਾਂ ਬੀਤ ਗਈਆਂ ਬਾਦਲ ਦੀਆਂ, ਦੋ ਸਰਕਾਰਾਂ ਕਾਂਗਰਸ ਦੀਆਂ, ਹੁਣ ਇੱਕ ਸਰਕਾਰ ਜਾਰੀ ਆ ਆਪ ਦੀ। ਇਹਨਾਂ ਸਾਰੇ 28 ਸਾਲ ਦਾ ਇਤਿਹਾਸ ਕਹਿੰਦਾ ਹੈ ਕਿ ਇਹਨਾਂ ਨੇ ਜਦੋਂ ਇਹਨਾਂ ਤੋਂ ਰਾਜ ਗਿਆ ਉਦੋਂ ਮੰਗ ਕੀਤੀ ਹੈ, ਜਦੋਂ ਰਾਜ ਆ ਗਿਆ ਉਦੋਂ ਚੁੱਪ। ਹੁਣ ਹੋਰ ਉਦਾਹਰਨ ਦੇ ਦਿੰਦਾ, ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹੋ, ਸ਼੍ਰੋਮਣੀ ਕਮੇਟੀ ਦਾ ਇੱਕ ਜਨਰਲ ਹਾਊਸ ਦਾ ਮਤਾ ਦਿਖਾ ਦਿਓ ਜਿਨ੍ਹਾਂ ਨੇ ਮੰਗ ਕੀਤੀ ਹੋਵੇ ਕਿ ਸਿੱਖਾਂ ਦੀ ਪਾਰਲੀਮੈਂਟ ਜਿਹੜੀ 1925 ਤੋਂ ਇਸ ਦੇਸ਼ ਤੋਂ 22 ਸਾਲ ਪਹਿਲਾਂ ਚੋਣਾਂ ਰਾਹੀਂ ਬਣੀ ਹੋਈ ਹੈ, ਉਹਦੀਆਂ ਵੋਟਾਂ ਜਿਹੜੀਆਂ 5 ਸਾਲ ਬਾਅਦ ਪੈਣੀਆਂ ਚਾਹੀਦੀਆਂ ਨੇ ਉਹ ਅੱਜ 14 ਸਾਲ ਤੋਂ ਨਹੀਂ ਪੈ ਰਹੀਆਂ ਤੇ ਹਜੇ ਪਤਾ ਨਹੀਂ ਕਦੋਂ ਨਹੀਂ ਪੈਣਗੀਆਂ। ਕੀ ਸ਼੍ਰੋਮਣੀ ਕਮੇਟੀ ਨੇ ਆਪਣੇ ਜਨਰਲ ਹਾਊਸ ਦਾ ਮਤਾ ਪਾਸ ਕੀਤਾ? ਜੇ ਅੱਜ ਉਹ ਨਹੀਂ ਸੁਣਦੇ ਨਾ, ਉਹਨਾਂ ਨੂੰ ਪਤਾ ਵੀ ਇਹ ਤਾਂ ਸਿਰਫ ਰਾਜ ਤੋਂ ਬਾਹਰ ਹੋਣ ਵਕਤ ਇਹ ਗੱਲਾਂ ਕਰਦੇ ਨੇ। ਸੋ ਮੈਨੂੰ ਇਹਨਾਂ ਤੇ ਆਸ ਕੋਈ ਨਹੀਂ, ਮੈਨੂੰ ਇਹਨਾਂ ਲੋਕਾਂ ਤੇ ਆਹ ਜਿਹੜੀਆਂ ਜਥੇਬੰਦੀਆਂ ਇਹਨਾਂ ਦੇ ਸੰਘਰਸ਼ ਤੇ ਮਾਣ ਹੈ। ਬਸ ਇਹ ਸੰਘਰਸ਼ ਜਾਰੀ ਰੱਖਣਗੀਆਂ ਜਦੋਂ ਤੱਕ ਐਕਚੁਅਲੀ ਇਨਸਾਫ ਜਿਹੜਾ ਹੁੰਦਾ, ਇਨਸਾਫ ਕਹਿ ਦੇਣਾ ਉਹ ਹੋਰ ਚੀਜ਼ ਆ। ਸੁਪਰੀਮ ਕੋਰਟ ਦੀ ਰੂਲਿੰਗ ਸੀ 2003 ਦੀ ਕਿ ਇਨਸਾਫ ਹੋਣਾ ਇੱਕ ਗੱਲ ਹੈ, ਪਰ ਇਨਸਾਫ ਹੋਇਆ ਲੱਗਣਾ ਵੀ ਚਾਹੀਦਾ। ਉਹ ਅਸੀਂ ਇਹ ਕਹਿੰਦੇ ਹਾਂ ਸਾਡੇ ਨਾਲ ਜੇ ਹੁਣ ਜਿਹੜਾ 15 ਤੋਂ ਬੇਅਦਬੀਆਂ ਹੋਈਆਂ ਨੇ, ਉਸ ਤੋਂ ਪਹਿਲਾਂ ਵੀ ਤਾਂ ਬੇਅਦਬੀਆਂ ਹੋਈਆਂ ਨੇ। ਆਪਾਂ ਤਾਂ ਲਾਇਆ 2.5 ਸਾਲ ਪਹਿਲਾਂ ਇਹ ਮੋਰਚਾ, ਪਰ ਹਵਾਰਾ ਸਾਹਿਬ ਇਹ ਪਹਿਲਾ ਮੋਰਚਾ ਹੈ। ਆਹ ਖੜ੍ਹੇ ਨੇ ਬਾਪੂ ਗੁਰਚਰਨ ਸਿੰਘ ਜੀ, ਹਵਾਰਾ ਸਾਹਿਬ ਦੀ ਚਿੱਠੀ ਲੈ ਕੇ ਕੋਈ ਸੰਸਥਾ, ਕੋਈ ਡੇਰਾ, ਕੋਈ ਕਿਸਾਨ ਯੂਨੀਅਨ, ਕੋਈ ਪੋਲੀਟੀਕਲ ਪਾਰਟੀ ਐਸੀ ਨਹੀਂ ਛੱਡੀ ਜਿਹਦੇ ਕੋਲ ਆਪ ਨਹੀਂ ਗਏ। ਕਿਉਂਕਿ ਮੈਂ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਦਾ ਜਨਰਲ ਸਕੱਤਰ ਹਾਂ, ਮੈਨੂੰ ਆਪਣਾ ਪਤਾ ਹੈ, ਮੇਰੇ ਨਾਲ ਹੀ ਗਏ ਸੀ, ਹੋਰਾਂ ਜਥੇਬੰਦੀਆਂ ਕੋਲ ਵੀ ਗਏ। ਚਿੱਠੀ ਪੜ੍ਹਾ ਕੇ ਸਾਡੀ ਸਹਿਮਤੀ ਲੈ ਕੇ ਵੀ ਤੁਸੀਂ ਸਹਿਯੋਗ ਕਰੋਗੇ ਤਾਂ ਇਹ ਮੋਰਚਾ ਲੱਗਿਆ, ਜਿਹੜਾ ਆਪਾਂ ਅੱਜ ਕਹਿੰਦੇ ਹਾਂ ਵੀ ਕੌਮੀ ਇਨਸਾਫ ਮੋਰਚਾ। ਇੰਨਾ ਵੱਡੀ ਸਹਿਮਤੀ ਲੈਣ ਤੋਂ ਬਾਅਦ ਲੈਂਦਾ ਵੀ ਕੌਣ ਹੈ? ਜਥੇਦਾਰ ਸਾਹਿਬ ਦਾ ਨੁਮਾਇੰਦਾ, ਈਵਨ ਬਾਪੂ ਜੀ। ਜੇ ਫਿਰ ਵੀ ਲੋਕਾਂ ਦੇ ਵਿੱਚ ਨਹੀਂ ਆ, ਪਰ ਮੈਂ ਫਿਰ ਇਹ ਕਹੂੰਗਾ, ਇਨਸਾਫ ਮਿਲਣਾ ਨਾ ਮਿਲਣਾ ਇਹ ਸਮੇਂ ਦੀ ਖੇਡ ਹੈ, ਸਮੇਂ ਤੇ ਹੀ ਕਹਿ ਸਕਾਂਗੇ। ਪਰ ਆਹ ਜਿਹੜੀਆਂ ਜਥੇਬੰਦੀਆਂ ਤੁਰੀਆਂ ਹੋਈਆਂ ਨੇ ਇਹ ਸੰਘਰਸ਼ ਕਰਨਗੇ, ਇਹਨਾਂ ਦੇ ਸੰਘਰਸ਼ ਤੇ ਸਾਨੂੰ ਮਾਣ ਹੈ, ਕਿਉਂਕਿ ਸਾਨੂੰ ਜੋ ਗੁਰੂ ਸਾਹਿਬ ਨੇ ਸਿਖਾਇਆ ਉਹ ਸਾਨੂੰ ਸੰਘਰਸ਼ ਸਿਖਾਇਆ।
ਬੇਸ਼ੱਕ ਉਹਦੇ 'ਚ ਸ਼ਹਾਦਤਾਂ ਹੋਈਆਂ ਨੇ, ਬੇਸ਼ੱਕ ਉਹਦੇ ਵਿੱਚ ਜੇਲ੍ਹਾਂ ਗੁਰੂ ਸਾਹਿਬ ਨੂੰ ਖੁਦ ਨੂੰ ਵੀ ਹੋਈਆਂ ਨੇ, ਬੇਸ਼ੱਕ ਕੋਈ ਮੁਸ਼ਕਲ ਅਸਾਂ ਕੀਤੀ ਹੈ, ਅਸੀਂ ਆਪਣੇ ਉਦੇਸ਼ ਤੋਂ ਪਰਾਂ ਹਟ ਕੇ ਆਪਣੇ ਸੰਘਰਸ਼ ਨੂੰ ਮਿਨੀਮਾਈਜ਼ ਨਹੀਂ ਕਰਨਾ, ਛੋਟਾ ਨਹੀਂ ਕਰਨਾ, ਉਹ ਚੀਜ਼ ਤੇ ਸਾਨੂੰ ਮਾਣ ਹੈ।
ਅੱਛਾ, ਪੂਰੇ ਪੰਜਾਬ ਦੇ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬੜੇ ਵੱਡੇ ਤੇ ਪੱਧਰ ਤੇ ਤੁਸੀਂ ਸੰਘਰਸ਼ ਉਲੀਕ ਰਹੇ ਹੋ, ਕਿਸਾਨ ਜਥੇਬੰਦੀਆਂ ਵੀ ਤੁਹਾਡੇ ਨਾਲ ਨੇ, ਬੁੱਧੀਜੀਵੀ ਵੀ ਤੁਹਾਡੇ ਨਾਲ ਨੇ, ਧਾਰਮਿਕ ਸ਼ਖਸੀਅਤਾਂ ਵੀ ਤੁਹਾਡੇ ਨਾਲ ਨੇ। ਐਂਡ 'ਚ ਜਾਂਦੇ ਜਾਂਦੇ, ਕਿਉਂਕਿ ਸਮਾਂ ਬੜਾ ਘੱਟ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਤੁਹਾਡੇ ਨਾਲ ਲੋਕ ਜਿਹੜੇ ਨੇ ਜੁੜ ਸਕਣ?
ਮੈਂ ਸਮੁੱਚੇ ਪੰਜਾਬ ਨੂੰ ਨਹੀਂ, ਸਮੁੱਚੇ ਇੰਡੀਆ ਤੇ ਸਮੁੱਚੇ ਸੰਸਾਰ ਦੇ ਨਿਆਂ ਪਸੰਦ ਲੋਕਾਂ ਨੂੰ, ਖਾਸ ਕਰ ਸਿੱਖਾਂ ਨੂੰ, ਇਹ ਅੱਜ ਦੇ ਦਿਨ ਤੇ ਜਿਵੇਂ 4 ਤਰੀਕ ਦਾ ਅਸੀਂ ਉਲੀਕਿਆ, ਜਿੱਥੇ ਕਿਤੇ ਵੀ ਕੋਈ ਬੈਠਾ ਹੈ, ਚਾਹੇ ਉਹ ਜ਼ਿਲ੍ਹੇ 'ਚ ਬੈਠਾ ਹੈ, ਚਾਹੇ ਉਹ ਸਟੇਟ 'ਚ ਜਾਂ ਵਿਦੇਸ਼ 'ਚ ਬੈਠਾ ਹੈ, ਉਹ ਇਸ ਚੀਜ਼ ਨੂੰ ਸੋਸ਼ਲ ਮੀਡੀਆ ਤੇ ਅੱਜ ਤੋਂ ਹੀ ਸ਼ੁਰੂ ਕਰ ਦੇ ਕਿ ਜਿਹੜੇ ਵੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਆਹ ਮੋਰਚਾ 4 ਤਰੀਕ ਵਾਲੀ ਕਾਰਵਾਈ ਕਰੂਗਾ, ਫਿਰ 15 ਵਾਲੀ ਕਰੂਗਾ, ਉੱਥੇ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਹੈ। ਇਹ ਮੈਂ ਸਾਰੇ ਸੰਸਾਰ ਦੇ ਨਿਆਂ ਪਸੰਦ ਲੋਕਾਂ ਨੂੰ, ਖਾਸ ਕਰ ਸਿੱਖਾਂ ਨੂੰ ਕਹਿਣਾ।
ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਲੱਗੇਗਾ ਤਾਂ ਉਹ ਧਰਨੇ ਪ੍ਰਦਰਸ਼ਨ ਦੇ ਦੌਰਾਨ ਬੰਦੀ ਸਿੰਘ ਜਿਹੜੇ ਨੇ ਉਹ ਜ਼ਰੂਰ ਜਿਹੜੇ ਨੇ ਉਹ ਰਿਹਾ ਹੋ ਸਕਣਗੇ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਕਿਸੇ ਹੋਰ ਜਗ੍ਹਾ ਤੇ ਜਾ ਕੇ ਤੁਹਾਨੂੰ ਜਿਹੜਾ ਰੂਬਰੂ ਕਰਾਵਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.